ਰਾਮ ਜੀ, ਤੁਹਾਨੂੰ ਪੂਰਾ ਖਜ਼ਾਨਾ ਦੇਣਾ, ਅਸੀਂ ਤੁਹਾਨੂੰ ਰਾਜੇ ਬਣਾਉਣਾ, ਰਾਜੇ। ਸਾਧ ਸੰਗਤ, ਜਦੋਂ ਥੈਲੀਆਂ ਭਰ ਕੇ ਮੋਹਰਾਂ ਦੀਆਂ ਲਿਆ ਕੇ ਰੱਖੀਆਂ ਨਾ ਮੋਹਰੇ, ਐਡੇ ਐਡੇ ਥੈਲੇ ਭਰ ਕੇ ਲਿਆ ਕੇ ਰੱਖ ਤੇ 18,000 ਮੋਹਰਾਂ, ਉਹ ਵੇਖੇ ਮੈਂ ਖਜ਼ਾਨਾ ਲੈ ਕੇ ਕਿਵੇਂ ਜਾਵਾਂਗਾ? ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਕੇ ਬੋਲੇ, ਕਹਿੰਦੇ ਕਵੀ ਹੰਸ ਰਾਮ ਜੀ, ਅਸੀਂ ਤੁਹਾਨੂੰ ਰਾਜੇ ਬਣਾਉਣਾ, ਰਾਜੇ। 18,000 ਰਜਤਪਣ ਖਜ਼ਾਨਾ ਖਾਲੀ ਕਰਤਾ ਤੇ ਨਾਲ ਕਿਹਾ, ਰਾਜੇ ਪੈਦਲ ਆਉਂਦੇ ਚੰਗੇ ਨਹੀਂ ਲੱਗਦੇ, ਰਾਜੇ ਤਾਂ ਹਾਥੀਆਂ ਤੇ ਆਉਂਦੇ ਸੋਭਾ ਪਾਉਂਦੇ ਨੇ। ਪਾਤਸ਼ਾਹ ਨੇ ਸਿੱਖ ਨੂੰ ਆਵਾਜ਼ ਦੇ ਕੇ ਕਿਹਾ, ਕਹਿੰਦੇ ਭਾਈ ਆਲਮ ਸਿੰਘ ਜੀ, ਕਹਿੰਦੇ ਮਹਾਰਾਜ ਹੁਕਮ। ਕਹਿੰਦੇ ਜਿਹੜਾ ਹਾਥੀ ਗਵਾਲੀਅਰ ਦੀ ਸੰਗਤ ਨੇ ਭੇਂਟ ਕੀਤਾ, ਉਹ ਹਾਥੀ ਦੇ ਦਿਓ ਕਵੀ ਹੰਸ ਰਾਮ ਜੀ ਨੂੰ। ਜਦੋਂ ਕਦੇ ਆਇਆ ਕਰਨ ਹਾਥੀ ਤੇ ਆਇਆ ਕਰੋ, ਜਦੋਂ ਕਦੇ ਆਉਣਾ ਜਾਣਾ ਹਾਥੀ ਤੇ ਆਇਆ ਜਾਇਆ ਕਰੋ। ਹਾਥੀ ਵੀ ਦੇ ਦਿੱਤਾ। ਫਿਰ ਪਾਤਸ਼ਾਹ ਨੇ ਕਿਹਾ ਥੋੜੇ ਦਿਨ ਰਹੋ, ਜਦੋਂ ਜਾਓਗੇ ਇਹ ਖਜ਼ਾਨਾ ਸਿੱਖ ਤੁਹਾਡੇ ਨਾਲ ਲੈ ਕੇ ਜਾਣਗੇ। 11 ਸਿੱਖਾਂ ਦੀ ਡਿਊਟੀ ਲਾਈ, ਘੋੜਿਆਂ ਤੇ ਖਜ਼ਾਨਾ ਲੱਦਿਆ, ਨਾਲ ਸਿੱਖਾਂ ਨੂੰ ਘੱਲਿਆ। ਕਹਿੰਦੇ ਜਿੰਨੀ ਦੇਰ ਕਵੀ ਹੰਸ ਰਾਮ ਜੀ ਦਾ ਘਰ ਨਹੀਂ ਸੋਹਣਾ ਬਣ ਜਾਂਦਾ, ਉਨੀ ਦੇਰ ਵਾਪਸ ਨਾ ਆਇਓ। ਇਹ ਖਜ਼ਾਨਾ ਖਰਚੋ, ਇਹਦਾ ਘਰ ਬਣਾਓ, ਇਹਨੂੰ ਰਾਜਾ ਬਣਾਉਣਾ ਰਾਜਾ। ਹਾਥੀ ਤੇ ਪਾਲਕੀ ਲਾਈ। ਜਦੋਂ ਥੋੜੇ ਦਿਨਾਂ ਬਾਅਦ ਕਵੀ ਹੰਸ ਰਾਮ ਨੂੰ ਵਿਦਿਆ ਕਰਨ ਲੱਗੇ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਤੁਰੇ। ਕਹਿੰਦੇ ਚਲੋ ਜੀ ਤੁਹਾਨੂੰ ਹਾਥੀ ਤੇ ਬਿਠਾਈਏ, ਚਲੋ ਕਵੀ ਹੰਸ ਰਾਮ ਜੀ ਤੁਹਾਨੂੰ ਵਿਦਿਆ ਕਰੀਏ। 5-6 ਦਿਨ ਉਹ ਸ਼੍ਰੀ ਅਨੰਦਪੁਰ ਸਾਹਿਬ ਰਿਹਾ। ਜਦੋਂ ਮਹਾਰਾਜ ਜੀ ਵਿਦਿਆ ਕਰਨ ਗਏ, ਉਹਨੂੰ ਕਵੀ ਹੰਸ ਰਾਮ ਜੀ ਨੂੰ ਹਾਥੀ ਤੇ ਬਹਿਣ ਦਾ ਮਹਾਰਾਜ ਨੇ ਇਸ਼ਾਰਾ ਕੀਤਾ। ਕਹਿੰਦੇ ਪਾਲਕੀ 'ਚ ਬੈਠੋ ਹਾਥੀ ਤੇ। ਸਿੱਖਾਂ ਨੂੰ ਕਿਹਾ ਘੋੜਿਆਂ ਤੇ ਖਜ਼ਾਨਾ ਲੱਦ ਲਿਆ? ਕਹਿੰਦੇ ਹਾਂ ਮਹਾਰਾਜ। ਕਹਿੰਦੇ ਅੱਗੇ ਅੱਗੇ ਨਗਾਰਾ ਬੰਨ ਲਓ, ਇਹਦੇ ਪਿੰਡ ਨਗਾਰਾ ਵਜਾ ਕੇ ਇਹਨੂੰ ਛੱਡ ਕੇ ਆਓ, ਇਹਦਾ ਮਹਿਲ ਇਹਦੇ ਪਿੰਡ ਵਿੱਚ ਬਣਾ ਕੇ ਆਓ। ਲੋਕੀ ਵੇਖਣ ਕਵੀ ਹੰਸ ਰਾਮ ਜੀ ਦਾ ਘਰ ਸਭ ਤੋਂ ਸੋਹਣਾ ਹੋਣਾ ਚਾਹੀਦਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਦਿਆ ਕਰਨ ਲੱਗੇ, ਕਵੀ ਹੰਸ ਰਾਮ ਰੋਣ ਲੱਗ ਪਿਆ। ਪਾਤਸ਼ਾਹ ਕਹਿੰਦੇ ਰੋਂਦੇ ਕਿਉਂ? ਹੰਸ ਰਾਮ ਦੇ ਹੰਝੂ ਪੂੰਝ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ ਰੋਈਦਾ ਨਹੀਂ। ਕਵੀ ਹੰਸ ਰਾਮ ਜੀ ਰੋ ਕਿਉਂ ਰਹੇ ਹੋ? ਉਹਨੇ ਰੋਂਦਿਆਂ ਰੋਂਦਿਆਂ ਹੱਥ ਜੋੜ ਕੇ ਕਿਹਾ, ਮਹਾਰਾਜ ਮੈਂ ਕੁਝ ਮੰਗਣਾ ਸੀ ਤੁਹਾਡੇ ਤੋਂ, ਪਾਤਸ਼ਾਹ ਮੈਂ ਕੁਝ ਮੰਗਣਾ ਚਾਹੁੰਦਾ ਤੁਹਾਡੇ ਤੋਂ। ਜਿਹੜੇ ਈਰਖਾ ਕਰਨ ਵਾਲੇ ਨਾ, ਕਈ ਬੰਦੇ ਈਰਖਾ ਹੀ ਕਰਨ ਵਾਲੇ ਹੁੰਦੇ, ਇਹ ਹਰ ਥਾਂ ਤੇ ਮਿਲ ਜਾਂਦੇ। ਉਹਨਾਂ ਦੇ ਮਨ ਵਿੱਚ ਸੀ ਪਹਿਲੇ ਦਿਨ ਆਇਆ, ਇੰਨਾ ਖਜ਼ਾਨਾ ਦੇ ਦਿੱਤਾ, ਹਾਥੀ ਦੇ ਦਿੱਤੇ, ਇਹਨੂੰ ਮਹਾਰਾਜ ਨੇ ਅਮੀਰ ਬਣਾਤਾ। ਸਾਧ ਸੰਗਤ, ਉਹਨਾਂ ਦੇ ਮਨ 'ਚ ਈਰਖਾ ਸੀ। ਜਦੋਂ ਕਵੀ ਹੰਸ ਰਾਮ ਰੋ ਕੇ ਕਹਿੰਦਾ ਜੀ ਮੈਂ ਕੁਝ ਮੰਗਣਾ ਚਾਹੁੰਦਾ, ਤੇ ਉਹ ਬੰਦੇ ਪਤਾ ਕੀ ਬੋਲੇ? ਕਹਿੰਦੇ ਦੇਖਿਆ।